ਹਲਕਾ ਮਜੀਠਾ ਦੇ ਪਿੰਡ ਚਵਿੰਡਾ ਦੇਵੀ ਦੇ ਵਿੱਚ ਇੱਕ ਸੁਨਿਆਰੇ ਦੀ ਦੁਕਾਨ ਤੇ ਠੱਗੀ ਦਾ ਮਾਮਲਾ ਸਾਹਮਣੇ ਆਇਆ। ਜਾਣਕਾਰੀ ਦੇ ਅਨੁਸਾਰ ਸੋਨੀਆ ਪਤਨੀ ਕੁਲਦੀਪ ਸਿੰਘ, ਜੋ ਕਿ ਮਹਿਲਾ ਸੁਨਿਆਰੇ ਦੀ ਦੁਕਾਨ ਚਲਾਉਂਦੀ ਹੈ ਅਤੇ ਉਸ ਨੂੰ ਅਣਪਛਾਤੇ ਨੌਜਵਾਨ ਨੇ ਠੱਗੀ ਦਾ ਨਿਸ਼ਾਨਾ ਬਣਾਇਆ। ਉਹ ਦੁਕਾਨ ਤੇ ਆਇਆ ਤੇ ਸੋਨੇ ਦੀ ਖਰੀਦਦਾਰੀ ਕਰਨ ਦਾ ਨਾਟਕ ਕਰਦਿਆਂ ਕਾਰਡ ਦੇ ਨਾਲ ਭੁਗਤਾਨ ਕਰਨ ਦੀ ਕੋਸ਼ਿਸ਼ ਕੀਤੀ, ਤਾਂ ਜਦੋਂ ਕੈਸ਼ ਨਹੀਂ ਹੋਇਆ ਤਾਂ ਉਹ ਕੈਸ਼ ਜਿਹੜਾ ਕਿ ਪੈਸੇ ਦੀ ਲੈਣ ਦੇਣੀ ਕਰਨ ਦੀ ਬਜਾਏ ਸੋਨਾ ਲੈ ਕੇ ਫਰਾਰ ਹੋ ਗਿਆ। ਤਾਂ ਸਾਰੀ ਘਟਨਾ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਗਈ ਅਤੇ ਮਹਿਲਾ ਦੁਕਾਨ ਦੇ ਨਾਲ ਠੱਗੀ ਕਰਕੇ ਮੌਕੇ ਤੋਂ ਇਹ ਨੌਜਵਾਨ ਫਰਾਰ ਹੋ ਜਾਂਦਾ ਹੈ।
ਚਵਿੰਡੇ ਦਾ ਕੋਈ ਲੜਕਾ ਨਾਲ ਰਲਿਆ ਵਾ, ਇਹ ਕੋਈ ਗਰੋਹ ਵੱਡਾ ਹੀ ਫਿਰਨ ਡਿਆ ਚਵਿੰਡੇ ਦੇ ਨਾਲ ਕੋਈ ਰਲ ਕੇ ਇਹ ਫਰੋਡ ਚੱਲਣ ਦਾ ਪਿਆ ਵਾ। ਅਜੇ ਤੱਕ ਵੀ ਐਸਐਚਓ ਸਾਹਿਬ ਨੇ ਇਹਦਾ ਕੋਈ ਕੇਸ ਦਾ ਅਜੇ ਤੱਕ ਹੱਲ ਨਹੀਂ ਹੋਇਆ, ਚਾਹੇ ਉਹ ਗੋਲੀ ਕਾਂਡ ਆ, ਚਾਹੇ ਉਹ ਲੜਕੀ ਘਰ ਲੜਕਾ ਜਿਹੜਾ ਵੜਿਆ ਵਾ, ਉਹ ਵੀ ਕਾਂਡ ਅਜੇ ਤੱਕ ਪੁਲਿਸ ਕੋਲ ਨਹੀਂ ਸੁਲਝਾਇਆ ਗਿਆ। ਮੈਂ ਐਸਐਚਓ ਸਾਹਿਬ ਬੇਨਤੀ ਕਰਦਾ ਕਿ ਇਹ ਇਹੋ ਜਿਹੀਆਂ ਜੋ ਘਟਨਾ ਹੋ ਰਹੀਆਂ ਨਾ, ਇਹ ਨਹੀਂ ਹੋਣੀਆਂ ਚਾਹੀਦੀਆਂ। ਕੱਲ੍ਹ ਜਿਹੜਾ ਫਰੋਡ ਹੋਇਆ ਵਾ, ਉਹ ਚਵਿੰਡੇ ਦੀ ਪੂਰੀ ਡਿਟੇਲ ਉਹਨੂੰ ਲੜਕੇ ਨੂੰ ਪਤਾ ਸੀ, ਜਿਸ ਕਰਕੇ ਇਹ ਮੈਂ ਇਹ ਚਾਹੁੰਦਾ ਕਿ ਇਹਦੇ ਛੇਤੀ ਛੇਤੀ ਦਾ ਹੱਲ ਕੀਤਾ ਜਾਵੇ।
ਇਹਨੇ ਹੋਰਾਂ ਕੋਲ ਵੀ ਪਹੁੰਚਿਆ?
ਉਹ ਪਹਿਲਾਂ ਰੈਡੀਮੇਡ ਦੀ ਦੁਕਾਨ ਹੈਗੀ ਆ ਬੋਬੀ ਦੀ, ਉਸ ਦੁਕਾਨ 'ਤੇ ਗਿਆ ਵਾ। ਉਸ ਤੋਂ ਬਾਅਦ ਸੋਨੂ ਜਿਊਲਰ ਹੈਗਾ ਵਾ, ਉਸ ਦੁਕਾਨ 'ਤੇ ਵੀ ਗਿਆ ਵਾ। ਉਹ ਗੱਡੀ ਜਿਹੜੀ ਗੱਡੀ ਦਾ ਨੰਬਰ ਆ, ਉਹ ਸਰਹੰਦ ਦੇ ਕੋਲ ਤੋਂ ਗੱਡੀ ਦਾ ਨੰਬਰ ਆ ਰਿਹਾ ਵਾ, ਉਸ ਨਾਂ 'ਤੇ ਬੋਲਦੀ ਪਈ ਹੈ।
ਕੀ ਲੱਗਦਾ ਕਿ ਹੁਣ ਗਾਂਹ ਕੀ ਹੋਏਗਾ ਜੇ ਇਸ ਤਰ੍ਹਾਂ ਦਾ ਨਾ ਨੱਥ ਪਾਈ?
ਅਸੀਂ ਪ੍ਰਸ਼ਾਸਨ ਨੂੰ ਅੱਗੇ ਇਹੋ ਬੇਨਤੀ ਕਰਦੇ ਹਾਂ ਕਿ ਇਹਦਾ ਛੇਤੀ ਛੇਤੀ ਇਹਦਾ ਕੋਈ ਹੱਲ ਕੀਤਾ ਜਾਵੇ, ਇਹ ਕੇਸ ਨੂੰ ਛੇਤੀ ਛੇਤੀ ਹੱਲ ਕੀਤਾ ਜਾਵੇ।
ਤੋਂ ਆਪਣੇ ਕੋਲ ਨਾ ਇੱਕ ਬੰਦਾ ਆਇਆ ਸੀ ਅਣਪਛਾਤਾ। ਉਹਨੇ ਕੀ ਕੀਤਾ ਕਿ ਫੇਕ QR code ਵਿਖਾ ਕੇ ਮੇਰੇ ਕੋਲ ਦੋ ਫੋਨ ਲੈ ਲਏ, ਇੱਕ ਵੀਵੋ ਦਾ T4X model ਸੀ, ਇੱਕ ਸੈਮਸੰਗ ਦਾ A16 model ਸੀ। ਅਤੇ ਸਾਨੂੰ ਪਤਾ ਲੱਗਾ ਸੀ ਕਿ ਜਿਹੜਾ ਬੰਦਾ ਮਤਲਬ ਜਿਹਨੇ ਫਰੋਡ ਕੀਤਾ ਵਾ ਨਾ, ਉਹਨੇ ਚਵਿੰਡਾ ਦੇਵੀ ਵੀ ਸੇਮ ਫਰੋਡ ਕੀਤਾ। ਸਾਨੂੰ ਵੀਡੀਓ ਸ਼ੋਅ ਹੋਈ ਸੀ ਕੋਈ, ਇਸ ਕਰਕੇ ਅਸੀਂ ਇੱਥੇ ਮਤਲਬ ਪਹੁੰਚ ਕਰਨ ਲਈ ਆਏ ਹਾਂ ਕਿ ਸਾਨੂੰ ਕਿ ਉਹੀ ਬੰਦਾ ਸ਼ਾਇਦ ਮਿਲ ਸਕੇ, ਪਰ ਅਫਸੋਸ ਕਿ ਨਹੀਂ ਮਿਲਿਆ। ਅਤੇ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰੋ ਕਿ ਉਹ ਬੰਦਾ।
ਇਹ ਸੋਨੀਆ ਵਾਈਫ ਆਫ ਕੁਲਦੀਪ ਸਿੰਘ, ਇਹ ਨਾ ਸੁਨਿਆਰੇ ਦੀ ਦੁਕਾਨ ਕਰਦੀ, ਲੇਡੀਜ਼ ਕਰਦੀ ਹੈ। ਇਹ ਕੋਈ ਆਇਆ, ਮੁੰਡਾ ਆਇਆ ਤੇ ਉਹਨੇ ਆਣ ਕੇ ਇਹਨੂੰ ਸੋਨਾ ਲਿਆ। ਉਸ ਤੋਂ ਬਾਅਦ ਉਹਨੇ ਕਾਰਡ ਸਵੈਪ ਕੀਤਾ ਵਾ, ਉਹ ਪੈਸੇ ਕੈਸ਼ ਨਹੀਂ ਹੋਏ ਤੇ ਉਹ ਫਿਰ ਬਾਅਦ ਦੇ ਵਿੱਚ ਪਤਾ ਲੱਗਾ ਵੀ ਉਹ ਫਰੋਡ ਕਰਕੇ ਤੇ ਸੋਨਾ ਲੈ ਕੇ ਚਲਾ ਗਿਆ। ਉਸ ਸੰਬੰਧੀ ਅਸੀਂ ਵੈਰੀਫਾਈ ਕਰ ਰਹੇ ਹਾਂ, ਕੈਮਰੇ ਚੈੱਕ ਕੀਤੇ ਆ, ਹੋਰ ਵੀ ਆਪਾਂ ਐਂਗਲਾਂ ਤੋਂ ਜਾਂਚ ਕਰ ਰਹੇ ਹਾਂ ਤੇ ਇਹ ਮੁਕੱਦਮਾ ਦਰਜ ਕੀਤਾ, ਉਹਦੇ ਸੰਬੰਧੀ ਫਿਰ ਇਹ ਕਾਰਵਾਈ ਅਮਲ 'ਚ ਲਿਆਂਦੀ।
ਕਹਿੰਦੇ ਕਿ ਹੋ ਪਹਿਲਾਂ ਵੀ ਤੁਰਦਾ ਫਿਰਦਾ ਰਿਹਾ ਥੋੜ੍ਹੀ ਦੇਰ ਪਹਿਲਾਂ ਹਰ ਕਿਤੇ ਗਿਆ।
ਉਹ ਸਰ ਇੱਦਾਂ ਵਾ ਵੀ ਬਾਜ਼ਾਰ ਦੇ ਵਿੱਚ ਵੇਖਿਆ ਗਿਆ ਤੁਰਦਾ ਫਿਰਦਾ, ਜਿਹੜੇ ਅਸੀਂ ਦੇਖਿਆ, ਖੁਦ ਆਪ ਦੇਖਿਆ।
ਤੇ ਜਿਹੜੇ ਆਪਾਂ ਕੈਮਰੇ ਖੰਗਾਲੇ ਆ, ਇਹ ਦੁਕਾਨ ਦੇ ਵਿੱਚ ਇੱਥੇ ਗਿਆ ਵਾ, ਇੱਕ ਤੇ ਹੋਰ ਗਿਆ ਵਾ, ਤੇ
ਕਹਿੰਦੇ ਇੱਕ ਸਰਹਾਲੀ ਦੁਕਾਨ ਵੀ ਕਰਕੇ ਆਇਆ ਕੋਈ ਕਦੀ ਇੱਥੇ ਮੋਬਾਈਲਾਂ ਦੀ ਦੁਕਾਨ।
ਉਹਦੇ ਬਾਰੇ ਅਜੇ ਮੈਨੂੰ ਕੋਈ ਸੂਚਨਾ ਨਹੀਂ ਮਿਲੀ। ਮੈਂ ਆਪਣੇ ਤੌਰ ਤੇ ਕਰ ਰਿਹਾ ਪਤਾ, ਮੁਲਾਜ਼ਮ ਭੇਜਿਆ ਉਧਰ, ਮੈਂ ਮੁਲਾਜ਼ਮ ਭੇਜੇ ਆ ਵੀ ਸਰਹਾਲੀ ਪਤਾ ਕਰਨ ਵਾਸਤੇ।
ਇਹ ਜੇ ਪੁਲਿਸ ਅਫਸਰ ਹੁੰਦੇ ਨੇ ਤੇ ਕਿਸ ਤਰ੍ਹਾਂ ਦਾ ਸੁਨੇਹਾ ਦੇਣਾ ਚਾਹੋਗੇ ਪਬਲਿਕ ਨੂੰ ਕਿ ਅਸੀਂ ਠੱਗੀ ਤੇ ਬਚਾਅ ਹੋ ਸਕੇ?
ਮੈਂ ਤਾਂ ਹੁਣ ਕਹਿ ਰਿਹਾ ਵੀ ਜਿਹੜੇ ਠੱਗ ਨੇ, ਇਹਨਾਂ ਨੇ ਕੋਈ ਨਾ ਕੋਈ ਜਰੀਆ ਬਣਾਇਆ, ਕੋਈ ਨਾ ਕੋਈ ਵੀ ਜਰੀਆ ਬਣਾ ਲੈਂਦੇ ਆ ਠੱਗੀ ਮਾਰਨ ਦਾ, ਭਾਵੇਂ ਕੋਈ ਸੋਸ਼ਲ ਮੀਡੀਆ ਤੋਂ ਕਰ ਲੈਂਦੇ ਜਾਂ ਕਿਸ ਦਾ ਅਕਾਊਂਟ ਹੈਂਗ ਕਰ ਲੈਂਦੇ ਆ। ਆਪਾਂ ਇਹਨਾਂ ਨੂੰ ਸੁਚੇਤ ਰਹਿਣਾ।